ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਹਿਬ ਕਾਂਸ਼ੀ ਰਾਮ ਜੀ ਤੁਹਾਡੀ ਨੇਕ ਕਮਾਈ,
ਜਿਸਨੇ ਸੁੱਤੀ ਕੌਮ ਜਗਾਈ।
ਸਾਹਿਬ ਕਾਂਸ਼ੀ ਰਾਮ ਜੀ ਤੁਹਾਡੀ ਨੇਕ ਕਮਾਈ,
ਜਿਸਨੇ ਸੁੱਤੀ ਕੌਮ ਜਗਾਈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਕੇ ਸਨਮਾਨ ਮੇਂ
ਬੀਐਸਪੀ ਮੈਦਾਨ ਮੇਂ।
ਸਾਹਿਬ ਕਾਂਸ਼ੀ ਰਾਮ ਜੀ ਤੁਹਾਡੀ ਨੇਕ ਕਮਾਈ,
ਜਿਸਨੇ ਸੁੱਤੀ ਕੌਮ ਜਗਾਈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਕੇ ਸਨਮਾਨ ਮੇਂ
ਬੀਐਸਪੀ ਮੈਦਾਨ ਮੇਂ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਮਾਫੀ ਮੰਗੋ,
ਮਾਫੀ ਮੰਗੋ, ਮਾਫੀ ਮੰਗੋ।
ਭੀਮ ਜੈ ਭਾਰਤ। ਮੈਂ ਸੋਹਣ ਲਾਲ ਮੋਮੀ, ਵਾਈਸ ਪ੍ਰਧਾਨ ਬੀਐਸਪੀ ਹਲਕਾ ਫਿਲੌਰ, ਜੋ ਕਿ ਅੱਜ ਪਿੰਡ ਭਾਰ ਸਿੰਘਪੁਰ ਦੇ ਅੰਦਰ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸੰਵਿਧਾਨ ਲਾਗੂ ਹੋਇਆ। ਉਸ ਸੰਵਿਧਾਨ ਲਾਗੂ ਤੇ ਹੋਣ ਤੇ ਅਠੱਤਰ ਸਾਲ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕਰ ਇੱਕ ਵੀ ਸੰਵਿਧਾਨਕ ਦੇਸ਼ ਦੇ ਅੰਦਰ ਕੋਈ ਗੱਲ ਨਹੀਂ ਹੋਈ। ਤੇ ਜਿਹੜਾ ਕਿ ਬਹੁਜਨ ਸਮਾਜ ਪਾਰਟੀ ਵੱਲੋਂ ਜੋ ਪੂਰੇ ਦੇਸ਼ ਦੇ ਅੰਦਰ ਅੱਜ ਇਹ ਉਪਰਨ ਕੀਤਾ ਵੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਜੋ ਕਿ ਦੇਸ਼ ਦੀ ਆਜ਼ਾਦੀ ਤੇ ਕਿ ਜੋ ਪਿਛਲੇ ਦਿਨੀ ਅਮਿਤ ਸ਼ਾਹ ਨੇ ਜੋ ਬੋਲਿਆ ਬਾਬਾ ਸਾਹਿਬ ਤੇ, ਤੇ ਇਹ ਗੱਲ ਕਹੀ ਉਹਨੇ ਵੀ ਅੱਜ ਕੱਲ੍ਹ ਬਾਬਾ ਸਾਹਿਬ ਫੈਸ਼ਨ ਹੋ ਗਿਆ, ਬਾਬਾ ਸਾਹਿਬ ਬਾਬਾ ਸਾਹਿਬ, ਜੇ ਇੰਨਾ ਨਾਮ ਭਗਵਾਨ ਦਾ ਲਿਆ ਹੁੰਦਾ ਤੇ ਸੱਤ ਜਨਮ ਸਵਰਗ ਹੁੰਦਾ। ਤੋ ਇਸ ਇਸ ਬਾਬਾ ਸਾਹਿਬ ਦੀ ਜੀਵਨੀ ਤੇ ਬਾਬਾ ਸਾਹਿਬ ਦੇ ਨਾਮ ਦੀ ਟਿੱਪਣੀ ਤੇ ਭਾਰ ਸਿੰਘਪੁਰ ਦੇ ਅੰਦਰ ਜਿਹੜਾ ਕਿ ਹੈਗਾ ਉਹ ਬੀਜੇਪੀ ਦੇ ਖਿਲਾਫ, ਬੀਜੇਪੀ ਮੁਰਦਾਬਾਦ, ਅਹਿਮਦ ਸ਼ਾਹ ਮਾਫੀ ਮੰਗੋ, ਅਸੀਂ ਜੋ ਨਾਅਰੇ ਲਾ ਕੇ ਇਸ ਦੇ ਨਾਲ ਕਿ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪਿੰਡ ਪਿੰਡ ਅੱਜ ਛੱਬੀ ਜਨਵਰੀ ਤੇ ਦਿਨ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਪ੍ਰੋਗਰਾਮ ਲੈ ਕੇ ਆਏ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ ਤਹਿਤ ਪਿੰਡ ਦੇ ਅੰਦਰ ਆਪਣੇ ਆਪਣੀ ਯੂਨਿਟ ਲੈਵਲ ਤੇ ਇਹ ਪ੍ਰੋਗਰਾਮ ਉਲੀਕੋ ਔਰ ਮਨਾਓ। ਇਸ ਕਰਕੇ ਨਾਅਰੇ ਲਾਓ, ਬੀਜੇਪੀ ਮੁਰਦਾਬਾਦ, ਅਹਿਮਦ ਸ਼ਾਹ ਮੁਰਦਾਬਾਦ, ਅਹਿਮਦ ਸ਼ਾਹ ਮਾਫੀ ਮੰਗੋ। ਜੋ ਬੀਜੇਪੀ ਦੀ ਸਰਕਾਰ ਦੇ ਅੰਦਰ ਬਾਬਾ ਸਾਹਿਬ ਦੇ ਨਾਮ ਤੇ ਟਿੱਪਣੀ ਕੀਤੀ ਗਈ ਆ, ਅੱਜ ਅਸੀਂ ਸੰਵਿਧਾਨਕ ਰੋਸ ਮਾਰਚ ਰੋਸ ਮੁਜ਼ਾਹਰਾ ਜਿਹੜਾ ਕਿ ਭਾਰ ਸਿੰਘਪੁਰ ਦੀ ਯੂਨਿਟ ਵੱਲੋਂ ਅਸੀਂ ਸਾਡਾ ਕੀਤਾ ਗਿਆ। ਇਸ ਕਰਕੇ ਵੀ ਬਾਬਾ ਸਾਹਿਬ, ਕਿਉਂਕਿ ਬਹੁਜਨ ਸਮਾਜ ਪਾਰਟੀ ਵੱਲੋਂ ਪ੍ਰੋਗਰਾਮ ਤੈਅ ਸੀਗਾ ਕਿ ਬਾਬਾ ਸਾਹਿਬ ਦੇ ਨਾਮ 'ਤੇ ਜਿਹੜਾ ਕਿ ਸੰਵਿਧਾਨਕ ਆਜ਼ਾਦੀ ਦੇ ਦਿਨ 'ਤੇ ਤੇ ਤੁਸੀਂ ਜਿਹੜਾ ਕਿ ਇਹ ਪ੍ਰੋਗਰਾਮ ਲੈ ਕੇ ਜਾਓ, ਬਾਬਾ ਸਾਹਿਬ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ। ਇਹਦੇ ਤਹਿਤ ਪਿੰਡ ਭਾਰ ਸਿੰਘਪੁਰ ਦੀ ਯੂਨਿਟ ਤੋਂ ਵੱਲੋਂ ਤੇ ਜਿਹੜਾ ਕਿ ਮੰਨ ਲਓ ਵਿਰੋਧ ਰੋਸ ਜ਼ਾਹਰ ਕੀਤਾ ਗਿਆ ਬੀਜੇਪੀ ਦੇ ਖਿਲਾਫ। ਬੀਜੇਪੀ ਦੇ ਖਿਲਾਫ ਜੋ ਜੰਮ ਕੇ ਨਾਅਰੇਬਾਜ਼ੀ ਕੀਤੀ ਆ ਔਰ ਜੰਮ ਕੇ ਅਸੀਂ ਉਹਦਾ ਜਿੰਨੇ ਵੀ ਅਮਿਤ ਸ਼ਾਹ ਤੇ ਔਰ ਬੀਜੇਪੀ ਸਰਕਾਰ ਦੀ ਨਿੰਦਾ ਕਰ ਸਕੀਏ ਉਨਾ ਹੀ ਅਸੀਂ ਥੋੜ੍ਹਾ ਸਾਡੇ ਲਈ। ਇਸ ਕਰਕੇ ਬਾਬਾ ਸਾਹਿਬ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇ ਤਹਿਤ ਅਸੀਂ ਜੋ ਅੱਜ ਦਾ ਪ੍ਰੋਗਰਾਮ ਰੋਸ ਮੁਜ਼ਾਹਰਾ ਕੀਤਾ। ਇਸ ਰੋਸ ਮੁਜ਼ਾਹਰੇ ਦੇ ਵਿੱਚ ਜਿਹੜਾ ਕਿ ਬਹੁਜਨ ਸਮਾਜ ਪਾਰਟੀ ਸਟੇਟ ਦੇ ਆਗੂ ਤੀਰਥ ਠੇਕੇਦਾਰ ਤੀਰਥ ਸਿੰਘ ਰਾਜਪੁਰਾ ਜੀ, ਜਨਰਲ ਸੈਕਟਰੀ ਬੀਐਸਪੀ ਪੰਜਾਬ, ਉਹਨਾਂ ਦੇ ਨਾਲ ਲਾਲ ਚੰਦ ਔਜਲਾ ਜੀ ਪੰਜਾਬ ਦੇ ਆਗੂ ਤੇ ਹਲਕਾ ਇਸੇ ਹਲਕਾ ਫਿਲੌਰ ਦੇ ਸੁਖਵਿੰਦਰ ਬਿੱਟੂ ਜੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ, ਉਹ ਉਹਨਾਂ ਦੇ ਨਾਲ ਪਿੰਡ ਭਾਰ ਸਿੰਘਪੁਰ ਦੀ ਯੂਨਿਟ ਯੂਨਿਟ ਦੇ ਪ੍ਰਧਾਨ ਸ਼੍ਰੀ ਰਤਨ ਚੰਦ ਜੀ ਤੇ ਉਹਨਾਂ ਦੇ ਨਾਲ ਪੱਪੂ ਰਾਮ ਜੀ ਜਨਰਲ ਸੈਕਟਰੀ, ਕੈਸ਼ੀਅਰ ਅਮਰਜੀਤ ਜੀ, ਹੋਰ ਸਾਰੇ ਵਰਕਰ ਸਾਹਿਬਾਨ ਤੇ ਸੈਕਟਰੀ ਸਾਹਿਬਾਨ ਹਾਜ਼ਰ ਹਾਜ਼ਰ ਇਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਕਿ ਆਪਾਂ ਅੱਜ ਇਹ ਰੋਸ ਜ਼ਾਹਰ ਕੀਤਾ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਹਿਬ ਕਾਂਸ਼ੀ ਰਾਮ ਜੀ ਤੁਹਾਡੀ ਨੇਕ ਕਮਾਈ,
ਜਿਸਨੇ ਸੁੱਤੀ ਕੌਮ ਜਗਾਈ।
ਸਾਹਿਬ ਕਾਂਸ਼ੀ ਰਾਮ ਜੀ ਤੁਹਾਡੀ ਨੇਕ ਕਮਾਈ,
ਜਿਸਨੇ ਸੁੱਤੀ ਕੌਮ ਜਗਾਈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਬਾਬਾ ਸਾਹਿਬ ਕੇ ਸਨਮਾਨ ਮੇਂ
ਬੀਐਸਪੀ ਮੈਦਾਨ ਮੇਂ।
ਸਾਹਿਬ ਕਾਂਸ਼ੀ ਰਾਮ ਜੀ ਤੁਹਾਡੀ ਨੇਕ ਕਮਾਈ,
ਜਿਸਨੇ ਸੁੱਤੀ ਕੌਮ ਜਗਾਈ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਬਾਬਾ ਸਾਹਿਬ ਕੇ ਸਨਮਾਨ ਮੇਂ
ਬੀਐਸਪੀ ਮੈਦਾਨ ਮੇਂ।
ਬੀਜੇਪੀ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਅਮਿਤ ਸ਼ਾਹ ਮਾਫੀ ਮੰਗੋ।
ਮਾਫੀ ਮੰਗੋ, ਮਾਫੀ ਮੰਗੋ।